ਅੱਜ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਪੀਸੀਐਮਐਸਏ ਸਟੇਟ ਬਾਡੀ ਦੇ ਅ, ਸੱਦੇ ਤੇ ਅਸੀਂ ਪੀਸੀਐਮਐਸ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਰੋਸ ਦੇ ਪ੍ਰਗਟਾਵੇ ਵਜੋਂ ਓਪੀਡੀ ਸੇਵਾਵਾਂ ਨੂੰ ਠੱਪ ਕਰ ਰਹੇ ਹਾਂ। ਇਹ ਅ, ਰੋਸ ਸਾਡੇ ਕਲੀਗ, ਜਿਨ੍ਹਾਂ ਨਾਲ ਜਬਰ ਜਨਾਹ ਦੀ ਵਾਰਦਾਤ ਹੋਈ ਹੈ ਆਰਜੀ ਮੈਡੀਕਲ ਕਾਲਜ ਕਲਕੱਤਾ ਵਿੱਚ, ਉਹਨਾਂ ਨਾਲ ਅ, ਜਬਰ ਜਨਾਹ ਤੋਂ ਬਾਅਦ ਉਹਨਾਂ ਨਾਲ ਬੇਰਹਿਮੀ ਨਾਲ ਹ- ਕਤਲ ਹੋਇਆ ਹੈ ਤੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸਾਡੀ ਸਰਕਾਰ ਨੂੰ ਮੰਗ ਹੈ ਕਿ ਸ- ਅ, ਕੰਮ ਵਾਲੀ ਥਾਂ ਤੇ ਮਹਿਲਾਵਾਂ ਦੀ ਸੁਰੱਖਿਆ ਲਈ ਠੋਸ ਕਦਮ ਚੱਕੇ ਜਾਣ। ਅਸੀਂ ਸੈਂਟਰਲ ਪ੍ਰੋਟੈਕਸ਼ਨ ਐਕਟ ਦੀ ਡਿਮਾਂਡ ਕਰਦੇ ਹਾਂ। ਇਹ ਅ, ਸਾਡਾ ਅੱਜ ਰੋਸ ਦਾ ਪ੍ਰਗਟਾਵਾ ਅ, ਆਮ ਲੋਕਾਂ ਵਾਸਤੇ ਐਮਰਜੈਂਸੀ ਸੇਵਾਵਾਂ ਨੂੰ ਨਾ ਠੱਪ ਕਰਦੇ ਹੋਏ ਚੱਲੇਗਾ। ਸਿਰਫ ਓਪੀਡੀ ਸੇਵਾਵਾਂ ਬੰਦ ਨੇ, ਇਲੈਕਟਿਵ ਐਮਰਜੈਂਸੀ ਆਪਰੇਸ਼ਨ ਥੀਏਟਰਸ ਅਤੇ ਮੈਡੀਕਲ ਲੀਗਲ ਕੰਮ ਵੀ ਨਾਲ ਚੱਲਦੇ ਰਹਿਣਗੇ।
ਸਭ ਅੱਜ ਦੀ ਕਾਲ ਆ ਜਾਂ ਅੱਗੇ ਵੀ ਚੱਲੇਗੀ?
ਇਹ ਅੱਜ ਸਿਰਫ ਸੋਲਾਂ ਅਗਸਤ ਦੀ ਕਾਲ ਹੈ। ਧੰਨਵਾਦ। ਅੱਜ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਪੀਸੀਐਮਐਸਏ ਸਟੇਟ ਬਾਡੀ ਦੇ ਅ, ਸੱਦੇ ਤੇ ਅਸੀਂ ਪੀਸੀਐਮਐਸ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਰੋਸ ਦੇ ਪ੍ਰਗਟਾਵੇ ਵਜੋਂ ਓਪੀਡੀ ਸੇਵਾਵਾਂ ਨੂੰ ਠੱਪ ਕਰ ਰਹੇ ਹਾਂ। ਇਹ ਅ, ਰੋਸ ਸਾਡੇ ਕਲੀਗ, ਜਿਨ੍ਹਾਂ ਨਾਲ ਜਬਰ ਜਨਾਹ ਦੀ ਵਾਰਦਾਤ ਹੋਈ ਹੈ ਆਰਜੀ ਮੈਡੀਕਲ ਕਾਲਜ ਕਲਕੱਤਾ ਵਿੱਚ, ਉਹਨਾਂ ਨਾਲ ਅ, ਜਬਰ ਜਨਾਹ ਤੋਂ ਬਾਅਦ ਉਹਨਾਂ ਨਾਲ ਬੇਰਹਿਮੀ ਨਾਲ ਹ- ਕਤਲ ਹੋਇਆ ਹੈ ਤੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸਾਡੀ ਸਰਕਾਰ ਨੂੰ ਮੰਗ ਹੈ ਕਿ ਸ- ਅ, ਕੰਮ ਵਾਲੀ ਥਾਂ ਤੇ ਮਹਿਲਾਵਾਂ ਦੀ ਸੁਰੱਖਿਆ ਲਈ ਠੋਸ ਕਦਮ ਚੱਕੇ ਜਾਣ। ਅਸੀਂ ਸੈਂਟਰਲ ਪ੍ਰੋਟੈਕਸ਼ਨ ਐਕਟ ਦੀ ਡਿਮਾਂਡ ਕਰਦੇ ਹਾਂ। ਇਹ ਅ, ਸਾਡਾ।